ਬਠਿੰਡਾ ਦੇ ਅੰਦਰ ਹੁਣ ਤੱਕ ਚਾਈਨਾ ਡੋਰ ਨੂੰ ਲੈ ਕੇ ਪੰਦਰਾਂ ਪਰਚੇ ਹੋਏ ਦਰਜ ਅਤੇ ਇੱਕੀ ਨੂੰ ਕੀਤਾ ਗ੍ਰਿਫਤਾਰ। ਬਾਰਾਂ ਸੌ ਦੇ ਲਗਭਗ ਚਾਈਨਾ ਡੋਰ ਦੇ ਗੁੱਟੇ ਕੀਤੇ ਗਏ ਬਰਾਮਦ, ਐਸਐਸਪੀ ਅਮਨੀਤ ਕੌਂਡਲ ਨੇ ਦਿੱਤੀ ਜਾਣਕਾਰੀ। ਵੀਰਵਾਰ ਨੂੰ ਬਾਰਾਂ ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਜ਼ਿਲ੍ਹੇ ਦੇ ਅੰਦਰ ਹੁਣ ਤੱਕ ਉਹਨਾਂ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਪੰਦਰਾਂ ਮੁਕੱਦਮੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ, ਜਿਸ ਦੇ ਵਿੱਚ ਇੱਕੀ ਵਿਅਕਤੀਆਂ ਨੂੰ ਉਹਨਾਂ ਵੱਲੋਂ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਰਾਂ ਸੌ ਦੇ ਲਗਭਗ ਚਾਈਨਾ ਡੋਰ ਦੇ ਗੁੱਟ ਨੇ ਜਿਹੜੇ ਉਹਨਾਂ ਵੱਲੋਂ ਬਰਾਮਦ ਕੀਤੇ ਗਏ ਨੇ। ਉਹਨਾਂ ਮਾਪਿਆਂ ਨੂੰ ਵੀ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਨਾ ਵਰਤਣ ਦੇਣ ਤੇ ਉਹਨਾਂ ਨਾਲ ਨਾਲ ਇਹ ਵੀ ਕਿਹਾ ਕਿ ਹੁਣ ਤੱਕ ਜੋ ਉਹਨਾਂ ਵੱਲੋਂ ਆਪਣੀ ਜਿਹੜੀਆਂ ਪੁਲਿਸ ਦੀਆਂ ਡਿਊਟੀਆਂ ਲਗਾਈਆਂ ਨੇ, ਜਿਸ ਦੇ ਵਿੱਚ ਐਸਪੀ ਸਿਟੀ ਵੀ ਨੇ ਅਤੇ ਡੀਐਸਪੀ ਵੀ ਨੇ, ਜਿਹੜੇ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਹੁਣ ਜਾ ਕੇ ਜਿਹੜੇ ਚਾਈਨਾ ਡੋਰ ਦੀ ਹੈ ਉਹ ਚੈਕਿੰਗ ਕਰ ਰਹੇ ਹਨ ਤੇ ਨਾਲ ਡੀਸੀ ਦਫ਼ਤਰ ਵੱਲੋਂ ਵੀ ਉਹਨਾਂ ਦੇ ਨਾਲ ਮੁਲਾਜ਼ਮ ਹੁੰਦੇ ਹਨ, ਜਿਹੜੇ ਚਾਈਨਾ ਡੋਰ ਨੂੰ ਲੈ ਕੇ ਜਿਹੜੇ ਪਤੰਗ ਚੜਾ ਰਹੇ ਹਨ, ਉਹਨਾਂ ਦੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤੇ ਉਹਨੇ ਨਾਲ ਨਾਲ ਇਹ ਵੀ ਕਿਹਾ ਕਿ ਜੋ ਪਿਛਲੇ ਦਿਨੀਂ ਇੱਕ ਚਾਈਨਾ ਡੋਰ ਦੇ ਮਾਮਲੇ ਦੇ ਵਿੱਚ ਇੱਕ ਵਿਅਕਤੀ ਦਾ ਗਲਾ ਕੱਟਿਆ ਗਿਆ ਸੀ ਚਾਈਨਾ ਡੋਰ ਦੇ ਨਾਲ, ਉਸ ਨੂੰ ਲੈ ਕੇ ਉਹਨਾਂ ਵੱਲੋਂ ਤਿੰਨ ਸੌ ਸੱਤ ਦਾ ਜਿਹੜਾ ਮੁਕੱਦਮਾ ਹੈ ਉਹ ਉਹਨਾਂ ਵੱਲੋਂ ਦਰਜ ਕੀਤਾ ਗਿਆ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਗਰ ਕੋਈ ਇਸ ਤਰ੍ਹਾਂ ਦਾ ਇੰਸੀਡੈਂਟ ਆਪਣਾ ਇਸ ਦੇ ਨਾਲ ਆਪਣਾ ਵਾਪਰਦਾ ਚਾਈਨਾ ਡੋਰ ਦੇ ਨਾਲ, ਤੇ ਉਹਨਾਂ ਵੱਲੋਂ ਇਸ ਤਰ੍ਹਾਂ ਦੇ ਮੁਕੱਦਮੇ ਦਰਜ ਕੀਤੇ ਜਾ ਸਕਦੇ ਹਨ। ਅੱਜ ਬਠਿੰਡਾ ਦੇ ਐਸਐਸਪੀ ਵੱਲੋਂ ਇੱਕ ਸਖਤੀ ਦੇ ਨਾਲ ਕਿਹਾ ਕਿ ਕੋਈ ਵੀ ਵਿਅਕਤੀ ਚਾਈਨਾ ਡੋਰ ਹੈ ਜਿਹੜੀ ਉਹ ਆਪਣਾ ਨਾ ਵਰਤੇ, ਨਹੀਂ ਤਾਂ ਉਹਨਾਂ ਤੇ ਵੀ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋ ਸਕਦਾ ਹੈ।
ਮੈਮ, ਬਸੰਤ ਦਾ ਤਿਉਹਾਰ ਆ ਰਿਹਾ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਖਾਸ ਤੌਰ ਤੇ ਚਾਈਨਾ ਡੋਰ ਨੂੰ ਲੈ ਕੇ, ਔਰ ਹੁਣ ਤੱਕ ਰਿਕਵਰੀ ਪੁਲਿਸ ਵੱਲੋਂ ਕੀ ਹੋਈ ਹੈ?
ਬਸੰਤ ਪੰਚਮੀ ਦੇ ਤਹਿਤ ਜੀ, ਜਿਵੇਂ ਕਿ ਅ, ਇੱਥੇ ਕਈ ਰੀਸੈਂਟਲੀ ਇਨਸੀਡੈਂਟਸ ਵੀ ਬੜੇ ਮੰਦਭਾਗੇ ਵਾਪਰੇ, ਜਿਹਦੇ ਚ ਪਿੱਛੇ ਲਾਸਟ ਵੀਕ ਇੱਕ ਲੜਕੇ ਦੇ ਗਲੇ ਤੇ ਚਾਈਨਾ ਡੋਰ ਕਰਕੇ ਇੰਜਰੀ ਹੋਈ ਸੀ, ਜਿਹੜਾ ਹੁਣ ਵੀ ਹਸਪੀਟਲ 'ਚ ਦਾਖਲ ਹੈ। ਉਸ ਕੇਸ 'ਚ ਅਸੀਂ ਤਿੰਨ ਸੌ ਸੱਤ ਦਾ ਪਰਚਾ ਦਿੱਤਾ ਹੈ ਅਗੇਂਸਟ ਦੀ ਅਨਨੋਨ, ਹਲੇ ਆਇਡੈਂਟੀਫਾਈ ਨਹੀਂ ਹੋਇਆ। ਔਰ due to the sensitivity of the situation ਅਸੀਂ ਸਾਰੇ ਹੀ ਸਪੈਸ਼ਲੀ ਸ਼ਹਿਰੀ ਏਰੀਆ 'ਚ ਪੁਲਿਸ ਸਟੇਸ਼ਨ ਦੀ ਟੀਮਾਂ ਡੇਲੀ ਬੇਸ ਤੇ ਭੇਜਦੇ ਹਾਂ। ਇਨਫੈਕਟ ਡੀਸੀ ਸਾਹਿਬ ਨੇ ਵੀ ਆਪਣੀ ਟੀਮ ਸਾਨੂੰ ਨਾਲ ਦਿੱਤੀ ਹੈ, ਜਿਹੜੇ ਚੈਕਿੰਗ ਕਰਦੇ ਆ। ਔਰ ਹੁਣ ਤੱਕ ਅਸੀਂ ਪੰਦਰਾਂ ਚਾਈਨਾ ਡੋਰ ਦੇ ਐਫ ਆਈ ਆਰਜ਼ ਦਰਜ ਕਰ ਚੁੱਕੇ ਹਾਂ, ਜਿਹਦੇ ਚ ਇੱਕੀ ਅਕਿਊਜ਼ਡ ਫੜੇ ਗਏ ਹੈ ਔਰ ਅਰਾਊਂਡ ਬਾਰਾਂ ਸੌ ਦੇ ਕਰੀਬ ਅਸੀਂ ਚਾਈਨਾ ਡੋਰ ਦੇ ਜਿਹੜੇ ਰੋਲਸ ਹੁੰਦੇ ਆ, ਗੁੱਟੇ, ਉਹਨਾਂ ਨੂੰ ਬਰਾਮਦ ਕੀਤਾ। ਔਰ ਅ, ਪਿਛਲੇ ਦਿਨੀਂ ਅਸੀਂ ਕਾਫੀ ਜ਼ਿਆਦਾ, ਸਾਨੂੰ ਇੱਕ ਗੋਡਾਊਨ ਚੋਂ ਚਾਰ ਸੌ ਰੋਲਸ ਵੀ ਮਿਲੇ, ਜਿਹਨੂੰ ਅਸੀਂ ਹੋਰ ਵੀ ਅੱਗੇ ਕੋਸ਼ਿਸ਼ ਕਰ ਰਹੇ ਕਿ ਇਸ ਉਹਦੀ ਪਿੱਛੇ ਬੈਕਗ੍ਰਾਉਂਡ ਤੱਕ ਜਾਈਏ ਕਿ ਕਿੱਥੋਂ ਇਹ ਆਏ ਸੀਗੇ। ਔਰ ਅ, ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਜਿਵੇਂ ਇਨਸੀਡੈਂਟ ਜਿਹਦੇ 'ਚ ਕੋਈ ਹਿਊਮਨ ਬਾਡੀਲੀ ਇੰਜਰੀ ਹੁੰਦੀ ਹੈ, ਜਿਵੇਂ ਉਸ ਲੜਕੇ ਦੀ ਮੈਂ ਦੱਸੀ, ਉਹਦੇ 'ਚ ਅਸੀਂ ਸਟ੍ਰਿੰਜੈਂਟ ਸੈਕਸ਼ਨ ਇੱਕ ਸੌ ਨੌਂ ਬੀਐਨਐਸ, ਜਿਹੜਾ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ the IPC the equivalent ਹੈ, ਉਹਦੇ ਤਹਿਤ ਦਰਜ ਕੀਤਾ ਹੈ। ਔਰ ਈਵਨ ਜਿਹੜਾ Section ਪੰਦਰਾਂ ਆਫ Environment Protection Act ਅਸੀਂ ਹਰ ਕੇਸ ਚ ਲਾ ਰਹੇ ਹਾਂ, ਉਹ ਵੀ ਨਾਨ ਬੇਲੇਬਲ ਹੈ। ਸੋ ਹੁਣ ਸਰਕਾਰ ਦੀ ਇਹਦੇ ਪ- ਪ੍ਰਤੀ ਬਹੁਤ ਸੀਰੀਅਸਲੀ ਲਿੱਤਾ ਜਾ ਰਿਹਾ ਹੈ। ਅ, ਇਸ ਕਰਕੇ ਪਬਲਿਕ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਜੇ ਅਸੀਂ ਉਹਨੂੰ ਕੰਜ਼ਿਊਮਰ ਹੀ ਨਹੀਂ ਖਰੀਦੇਗਾ ਤੇ ਆਪਣੇ ਆਪ ਹੀ ਉਹਦੀ ਸਪਲਾਈ ਘਟੇਗੀ ਅ, ਘਟੇਗੀ। ਔਰ ਐਜ਼ ਰਿਸਪੌਂਸਿਬਲ ਸਿਟੀਜ਼ਨਸ ਸਾਨੂੰ ਸਾਰਿਆਂ ਨੂੰ ਇੱਕ ਪ੍ਰਣ ਲੈਣਾ ਚਾਹੀਦਾ ਹੈ ਕਿ ਅਸੀਂ ਜਿਹੜੀ ਇਹ ਡੈਡਲੀ ਚਾਈਨੀਜ਼ ਡੋਰ ਹੈ, ਇਹਨੂੰ ਖਰੀਦੀਏ ਹੀ ਨਾ।
We should, ਮਤਲਬ ਆਪਣੀ you know safety ਤੋਂ ਵੱਧ ਕੇ ਕੁਝ ਨਹੀਂ ਹੈ। ਜਿਹੜੀ ਅਸੀਂ ਦੇਖਦੇ ਹਾਂ ਛੋਟੇ ਬੱਚੇ ਜਾਂ ਵਿਚਾਰੇ ਬੇਜ਼ੁਬਾਨ ਜਾਨਵਰਾਂ ਨਾਲ ਵੀ ਇੰਜਰੀ ਹੁੰਦੀ ਹੈ, so this is very unfortunate. ਤੇ ਸਾਨੂੰ ਸਾਰਿਆਂ ਨੂੰ ਰਲ ਕੇ ਐਜ਼ ਅ ਕਮਿਊਨਿਟੀ ਵੀ ਇਸ ਮੁਹਿੰਮ 'ਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ ਔਰ ਆਪਣੀ ਬਸੰਤ ਪੰਚਮੀ ਅਸੀਂ ਸੇਫਲੀ ਮਨਾਈਏ ਜੇ ਅਸੀਂ ਮਨਾਉਣੀ ਹੈ। Thank you.
Challenge ਕਿੰਨਾ ਪੁਲਿਸ ਵਾਸਤੇ ਜਦੋਂ ਉਹਨੂੰ ਟਰੇਸ ਕਰਨਾ? ਮੰਨ ਲਓ ਬੱਚੇ ਪਤੰਗ ਉਡਾ ਰਹੇ ਹੈ, ਕਿਵੇਂ ਟਰੈਕ ਕਰਦੇ ਹੋ ਕਿ ਚਾਈਨਾ ਡੋਰ ਹੈ ਜਾਂ ਹੋਰ ਹੈ? ਕਿੰਨੀਆਂ ਟੀਮਾਂ ਲੱਗੀਆਂ ਨੇ ਜਿਹੜੀਆਂ ਜਾ ਕੇ ਸਰਪ੍ਰਾਈਜ਼ ਚੈਕਿੰਗ ਕਰਦੀਆਂ ਨੇ ਛੱਤਾਂ?
ਜੀ, ਜਿਹੜਾ ਸਾਡਾ ਸ਼ਹਿਰੀ ਏਰੀਆ ਜਿੱਥੇ ਜ਼ਿਆਦਾ ਦੀ ਪ੍ਰੀਵੇਲੈਂਸ ਹੈ, ਉੱਥੇ ਅਸੀਂ ਐਸਐਚਓਸ ਦੀ ਵੀ ਡਿਊਟੀ ਲਾਈ ਹੈ ਕਿ ਉਹ ਆਪ ਹੀ ਲੀਡ ਕਰਨਗੇ ਔਰ ਕਈ ਜਗ੍ਹਾ ਮੇਰੇ ਐਸਪੀ ਸਿਟੀ ਜਾਂ ਡੀਐਸਪੀ ਵੀ ਜਾ ਰਹੇ। ਸੋ ਪਰ ਟੀਮ ਦੋ ਦੋ ਤਿੰਨ ਤਿੰਨ ਜਣੇ ਜਾਂਦੇ ਆ, ਜਿੱਥੇ ਸਾਨੂੰ ਜ਼ਿਆਦਾ ਇਨਪੁਟ ਵੀ ਆਉਂਦੀ ਹੈ ਕਿ ਜਿਨ੍ਹਾਂ ਦੁਕਾਨਾਂ 'ਚ ਵਿਕਦਾ ਜਾਂ ਬੱਚੇ ਜ਼ਿਆਦਾ ਉਡਾ ਰਹੇ, ਉੱਥੇ ਚੈਕਿੰਗਸ ਕਰ ਰਹੀ ਹੈ ਸਾਡੀ ਟੀਮ ਔਰ ਸਾਨੂੰ ਕਾਫੀ ਸਕਸੈਸ ਵੀ ਮਿਲੀ ਹੈ। ਅਸੀਂ ਇਹ ਕੰਟੀਨਿਊ ਵੀ ਕਰਾਂਗੇ ਆਪਣਾ ਜਿੰਨੇ ਦੇ ਬਸੰਤ ਪੰਚਮੀ ਦਾ ਅ, ਤਿਉਹਾਰ ਆਉਂਦਾ। But yes, at the end of the day I would still say ਕਿ ਇੱਕ ਕਮਿਊਨਿਟੀ ਵੱਲੋਂ ਵੀ ਸਾਨੂੰ ਸਪੋਰਟ ਦੀ ਲੋੜ ਹੈ ਕਿ ਅਸੀਂ ਬੀਇੰਗ ਰਿਸਪੌਂਸਿਬਲ ਕੰਜ਼ਿਊਮਰਸ ਇਹ ਚਾਈਨਾ ਡੋਰ ਖਰੀਦੀਏ ਹੀ ਨਾ। Thank you.